ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਇਸ ਮੰਡ ਏਰੀਏ ਨੂੰ, ਸੁਲਤਾਨਪੁਰ ਏਰੀਏ ਨੂੰ ਬਹੁਤ ਵੱਡਾ ਮਹਾਂਪੁਰਖਾਂ ਦਾ ਜਿਹੜਾ ਸਾਥ ਹੈ, ਸੰਯੋਗ ਹੈ। ਕਿਉਂਕਿ ਜੇ ਆਪਾਂ ਪ੍ਰਸ਼ਾਸਨ ਦੀ ਝਾਕ ਦੇ ਵਿੱਚ ਰਹੀਏ ਤੇ ਉਹ ਤਾਂ ਆਪਾਂ ਵੇਖਦੇ ਵੀ ਕੋਈ ਨਹੀਂ ਐਡਾ ਕੋਈ ਬੋੜਦਾ, ਅਤੇ ਮਹਾਂਪੁਰਖ ਪਰਉਪਕਾਰੀ ਆ ਅਤੇ ਇੱਕ ਮਹਾਂਪੁਰਖਾਂ ਨੇ ਰੱਬ ਦੇ ਰੂਪ ਦੇ ਵਿੱਚ ਦੁਬਾਰਾ ਇੱਕ ਸੰਤ ਭੇਜੇ ਆ, ਜਿਹੜੇ ਸੰਗਤ ਦੇ ਵਿੱਚ ਆਪ ਹੱਥੀਂ ਆਪ ਗਾੜੀ ਲਾ ਕੇ, ਭਾਵੇਂ ਪਾਣੀ ਹੋਵੇ, ਜਿਸ ਤਰ੍ਹਾਂ ਮਹਾਂਪੁਰਖਾਂ ਨੇ ਬੂਟੇ ਲਾਉਂਦੇ ਆ, ਆਪ ਹੱਥੀਂ ਸੇਵਾ ਕਰਦੇ ਆ। ਨਹੀਂ ਤਾਂ ਇੰਨੀ ਗਰਮੀ ਦੇ ਵਿੱਚ ਕੋਈ ਬਾਹਰ ਨਹੀਂ ਨਿਕਲਦਾ ਕੋਈ ਵੀ ਸੰਤ। ਬਹੁਤ ਵੱਡੀ ਘਾਲਣਾ ਵਾ ਅਤੇ ਮਹਾਂਪੁਰਖਾਂ ਦਾ ਅਸੀਂ ਤੇ ਧੰਨਵਾਦ ਕਰਦੇ ਹਾਂ ਕਿ ਮਹਾਂਪੁਰਖਾਂ ਨੂੰ ਸੱਚੇ ਪਾਤਸ਼ਾਹ ਦੀ ਤੰਦਰੁਸਤੀ ਦੇ ਅਰੋਗਤਾ ਬਖਸ਼ੇ। ਜਥੇਦਾਰ ਬਾਬਰ ਸਿੰਘ ਜੀ, ਜਗਮੋਹਨ ਸਿੰਘ ਜੀ ਬਹੁਤ ਚੜ੍ਹਦੀ ਕਲਾ ਦੇ ਨਾਲ, ਬਾਬਾ ਜੀ ਦੇ ਜਿੰਨੇ ਵੀ ਸੇਵਾਦਾਰ ਆ, ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾ ਰਹੇ ਆ। ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ਾਂ ਦੇ ਵਿੱਚ ਆ, ਵੱਧ ਤੋਂ ਵੱਧ ਸੰਪਰਦਾਇ ਸਰਹਾਲੀ ਸਾਹਿਬ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀਆਂ ਨੂੰ ਸਾਥ ਦੇਣ, ਜੋ ਕਿ ਬਾਬਾ ਸੇਵਾ ਕਰਾ ਰਹੇ, ਹੋਰ ਚੜ੍ਹਦੀ ਕਲਾ ਨਾਲ ਸੇਵਾ ਕਰਾ ਸਕਣ।
ਇਹ ਸਨ ਸਾਡੇ ਨਾਲ ਜਥੇਦਾਰ BABA PARGAT SINGH JI, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਦਿਨ ਰਾਤ ਇੱਕ ਕਰਕੇ ਸੇਵਾਵਾਂ ਚਾਲੂ ਰੱਖੀਆਂ, ਕਿਉਂਕਿ ਗਰਮੀ ਦੇ ਵਿੱਚ ਇਸ ਇਹੋ ਜਿਹੀ ਗਰਮੀ ਦੇ ਵਿੱਚ ਕੋਈ ਵੀ ਬਾਹਰ ਆਣ ਕੇ ਜਿਹੜਾ ਕੰਮ ਨਹੀਂ ਕਰ ਸਕਦਾ, ਪਰ ਸੰਤ ਮਹਾਂਪੁਰਸ਼ਾਂ ਵੱਲੋਂ ਜਿਹੜੀਆਂ ਸੰਗਤਾਂ ਭੇਜੀਆਂ ਜਾ ਰਹੀਆਂ ਨੇ, ਉਹ ਦਿਨ ਰਾਤ ਇੱਕ ਕਰਕੇ ਇੱਥੇ ਮਿਹਨਤ ਕਰਕੇ ਉਹਨਾਂ ਕਿਸਾਨ ਭਰਾਵਾਂ ਦੀ ਮਦਦ ਕਰਨ ਦਾ, ਜਿਨ੍ਹਾਂ ਦੀਆਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਫਸਲਾਂ।